ਹਾਂ ਹਾਂ, ਕੋਈ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਣ ਵਾਲੀ ਆ ਬਈ, ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਿਹਾ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਭਦੌੜ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਆ ਬਈ ਪਿੰਡ ਨੈਣੇਵਾਲ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96।
ਠੀਕ ਆ ਬਾਈ। ਬਾਈ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੇ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਜੀ ਹਜੇ 12 ਦਿਨ, 12 13 ਦਿਨ ਲੈ ਜੂ।
12 ਤੋਂ 13 ਦਿਨ ਲੈਂਦੀ ਹੈ।
ਹਾਂ, ਦੁੱਧ 20 ਲੀਟਰ ਕੱਢਿਆ ਵਾ ਜੀ ਪਹਿਲੇ ਸੂਏ ਦਾ।
ਕੀ ਰਿਕਾਰਡ ਆ ਦੁੱਧ ਦਾ ਬਾਈ? ਠੀਕ ਆ।
ਠੰਡੀ ਸੀਲ ਆ।
20 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ, ਠੰਡੀ ਸੀਲ ਆ।
ਦੁੱਧ ਦੇਊ ਯਾਰ ਕਿ 22 23 ਲੀਟਰ।
ਠੀਕ ਆ।
ਹਾਂ, ਬਾਕੀ ਸੰਭੀ ਪਲੀ ਵੀ ਆ।
ਢਿੱਲਾਂ ਦਿਖਾ ਬਾਈ, ਢਿੱਲਾਂ ਬਹੁਤ ਪਈਆਂ ਕਰਮ ਵਾਲੀ, ਸਾਰੀਆਂ ਬਲ ਢਿੱਲਾਂ ਕੱਢੂਗੀ ਫਿਰ ਸੂਣਾਗਾ। ਦੁੱਧ ਦਾ ਰਿਕਾਰਡ ਬਹੁਤ ਚੰਗਾ ਲੈ, ਢਿੱਲਾਂ ਚੈੱਕ ਕਰੋ।
ਲੈ
ਕੱਚੀ ਕੱਚੀ ਆ ਨਾ, ਬਣੂਗੀ ਬਹੁਤ ਆ।
ਹਾਂ, ਬਣੂਗੀ ਬਹੁਤ।
ਲੈ ਬਾਈ, ਕੱਚੀ ਕੱਚੀ ਆ।
ਜੇ ਵਧੀਆ ਸੇਵਾ ਵਾਲਾ ਬੰਦਾ ਉਹ 25 ਲੀਟਰ ਦੁੱਧ ਕੱਢ ਲੂ ਉਹਦੇ ਥੱਲੇ। ਬਾਕੀ ਰਾਜੀ ਰੂਜੀ ਬਹੁਤ ਆ।
ਸਹੀ ਗੱਲ। ਰਾਜੀ ਆ, ਸਮੀ ਪਲੀ ਆ ਬਾਈ, ਕੱਚੀ ਕੱਚੀ ਆ।
ਬਾਕੀ ਛੱਡੀ ਨੂੰ ਉਹਨੂੰ 2 ਮਹੀਨੇ ਹੋ ਗਏ।
ਠੀਕ ਆ।
ਹਾਂ, ਬਾਕੀ ਪਲੀ ਵੀ ਆ ਬੈੜ, ਕੋਈ ਆਇਆ ਨਹੀਂ ਕਿਸੇ ਪਾਸੋਂ।
ਸਹੀ ਗੱਲ ਆ ਬਾਈ।
ਹਾਂ ਹਾਂ, ਜਾਨ ਬਹੁਤ ਆ ਬੈੜ ਚ।
ਤੋਰਾ ਤਾਰਾ ਚੰਗਾ, ਰਾਜੀ ਰੋਜੀ ਚੰਗੀ ਆ, ਬੈੱਡ ਬਹੁਤ ਚੰਗਾ, ਕੱਚੀ ਕੱਚੀ ਆ, ਲੇਵਾ ਦੱਸਦਾ, ਢਿੱਲਾਂ ਬਹੁਤ ਪਈਆਂ ਨੇ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਕਰਮਾਂ ਨੇ।
ਹਾਂ ਹਾਂ, ਬਾਕੀ ਆ ਲੱਸੜ ਜਿਹੀ ਜਾਨ ਬੈੜ ਚ ਪੂਰੀ ਫੁੱਲ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਦਾ ਜਾਇਜ਼ ਆ?
ਹਾਂ, ਕੋਈ ਐ ਨਹੀਂ। ਬਸ ਜਾਇਜ਼ ਆ ਮੁੱਲ ਦਾ 65,000 ਰੁਪਇਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ।
65,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਢਿੱਲਾਂ ਦੱਸਦੀਆਂ, ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰਨਾ। ਦੇਖੋ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਥਣ ਦੇਖੋ ਬਾਈ, ਬਹੁਤ ਚੰਗਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਇਧਰੋਂ ਸਾਈਡ ਤੋਂ ਵੀ ਦਿਖਾ ਦੇ ਆ, ਨਾੜਾ ਨੂੜਾ ਦਿਖਾ ਦੇ ਸਾਰਿਆਂ ਨੇ।
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ ਬਈ।
ਹੂੰ ਹੂੰ।
ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।